ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmtpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਤਿੰਨ ਟੌਪ ਬਰੀਡ ਜਰਸੀਆਂ ਸੇਲ ਲਈ ਲੈ ਕੇ ਆਏ ਆ। ਤਿੰਨੇ ਵਹਿੜਾਂ ਗੱਭਣਾਂ ਨੇ ਤੇ ਸੂਣ ਦੇ ਵਿੱਚ ਇਹਨਾਂ ਦੇ ਕੁਝ ਦਿਨ ਬਾਕੀ ਆ। ਆਓ ਕਰਦੇ ਆ ਸ਼ੁਰੂਆਤ ਪਹਿਲੇ ਨੰਬਰ ਤੋਂ, ਦਿੰਨੇ ਆ ਤੁਹਾਨੂੰ ਪ੍ਰੋਪਰ ਜਾਣਕਾਰੀ ਇਹਨਾਂ ਦੀ। ਜੀ ਬਾਈ ਜੀ, ਪਹਿਲੇ ਨੰਬਰ ਤੇ ਚੈੱਕ ਕਰ ਸਕਦੇ ਤੁਸੀਂ, ਰੀਜਨਲ ਪੰਜਾਬ ਵਾਲੀ ਜਰਸੀ ਆ, ਕੋਈ ਹਿਮਾਚਲ ਵਾਲਾ ਮਾਲ ਨਹੀਂ। ਦੇਖ ਸਕਦੇ ਪਹਿਲੇ ਨੰਬਰ ਤੇ ਦੂਜੇ ਸੂਏ ਸੂੰਦੀ ਆ ਬਾਈ ਜੀ, ਫੁੱਲ ਹਾਈਟ ਦੇ ਵਿੱਚ ਆ। ਫੇਸ ਬਿਊਟੀ ਚੈੱਕ ਕਰੋ। ਬਾਕੀ ਜੇ ਗੱਲ ਕਰੀਏ ਥਣ ਲੇਵੇ ਦੀ, ਥਣ ਲੇਵਾ ਚੈੱਕ ਕਰ ਸਕਦੇ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ। ਲੇਵੇ ਉੱਤੇ ਮਿਲਕ ਵੇਨ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀ ਆ। ਦੂਜਾ ਸੂਆ ਸੂੰਦੀ ਆ ਬਾਈ, ਸੂਣ ਦੇ ਵਿੱਚ ਸੱਤ ਤੋਂ ਅੱਠ ਦਿਨ ਤੇ ਬਾਕੀ ਪਏ ਆ। ਤੇ ਹਵਾਨੇ ਸਾਈਜ਼ ਵਾਲ ਢਿੱਲਾਂ ਚੈੱਕ ਕਰ ਸਕਦੇ ਆ, ਪਿੱਠ ਪੁੜਾ ਚੈੱਕ ਕਰੋ, ਫੁੱਲ ਹਾਈਟ ਦੇ ਵਿੱਚ ਪੂਰਾ ਵਧੀਆ ਲੇਵਾ ਲੱਗਿਆ ਕਰਮ ਵਾਲੀ ਨੂੰ। ਤੇ ਸੂਣ ਦੇ ਵਿੱਚ ਇਹਦੇ ਸੱਤ ਤੋਂ ਅੱਠ ਦਿਨ ਬਾਕੀ ਪਏ ਆ। ਤੇ ਪਹਿਲੇ ਸੂਏ ਬਾਈ ਜੀ ਨੇ ਦੁੱਧ ਦਿੱਤਾ ਅਠਾਰਾਂ ਤੋਂ ਵੀਹ ਕਿਲੋ। ਇਸ ਵਾਰੀ ਜੇ ਕੋਈ ਮੇਰਾ ਚੰਗਾ ਵੀਰ ਸੇਵਾ ਵਾਲਾ ਹੋਇਆ ਤਾਂ ਇਹਨੂੰ ਵੀਹ ਤੋਂ ਪਲੱਸ ਦੁੱਧ ਚੋ ਸਕਦਾ। ਬਹੁਤ ਸੋਹਣੀ ਵਹਿੜ ਹੈਗੀ, ਦੂਜਾ ਸੂਆ, ਪ੍ਰਾਈਸ ਨਾਰਮਲ ਹੈਗਾ। ਲੇਵੇ ਤੇ ਨਾੜਾਂ ਦੇਖ ਸਕਦੇ ਆ, ਬਹੁਤ ਸੋਹਣੀਆਂ ਲੱਗੀਆਂ। ਤੇ ਅੱਗੇ ਆ ਗਈ ਬਾਈ ਜੀ ਦੋ ਨੰਬਰ, ਇਹ ਸੂੰਦੀ ਆ ਬਾਈ ਜੀ ਦੂਜਾ ਸੂਆ, ਫੁੱਲ ਹਾਈਟ ਦੇ ਵਿੱਚ ਆ। ਪਿੱਠ ਪੁੜਾ ਚੈੱਕ ਕਰ ਸਕਦੇ ਆ, ਹਵਾਨਾ ਚੈੱਕ ਕਰੋ, ਬਹੁਤ ਸੋਹਣਾ ਤਿਆਰ ਕਰਦੀ ਦੀ ਕਰਮ ਵਾਲੀ। ਸੂਣ ਦੇ ਵਿੱਚ ਅੱਠ ਤੋਂ ਨੌਂ ਦਿਨ ਦੇ ਬਾਕੀ ਪਏ। ਫੇਸ ਬਿਊਟੀ ਚੈੱਕ ਕਰ ਸਕਦੇ ਆ, ਵਜਨ ਵਜਨ ਬਹੁਤ ਆ। ਥਣ ਲੇਵਾ ਇਹਦਾ ਵੀ ਚੈੱਕ ਕਰ ਸਕਦੇ ਆ, ਵੇਜ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀ ਆ। ਦੁੱਧ ਇਹ ਵੀ ਵੀਹ ਤੋਂ ਪਲੱਸ ਵਾਲੀ ਵਹਿੜ ਆ ਗਈ, ਫੁੱਲ ਹਾਈਟ ਦੇ ਵਿੱਚ ਆ। ਇਹ ਵੀ ਜਰਸੀ ਪੰਜਾਬ ਵਾਲੀ ਆ ਗਈ, ਇਹਦਾ ਵੀ ਮੁੱਲ ਨਾਰਮਲ ਹੀ ਹੈਗਾ। ਅੱਗੇ ਆ ਗਈ ਬਾਈ ਜੀ ਤਿੰਨ ਨੰਬਰ ਤੇ, ਇਹ ਸੂੰਦੀ ਆ ਬਾਈ ਜੀ ਤੀਜਾ ਸੂਆ, ਸੂਣ ਦੇ ਵਿੱਚ ਇਹਦੇ ਪਏ ਆ ਤਿੰਨ ਤੋਂ ਚਾਰ ਦਿਨ ਬਾਕੀ। ਲੇਵਾ ਚੈੱਕ ਕਰ ਸਕਦੇ ਆ, ਬਹੁਤ ਸੋਹਣਾ। ਫੇਸ ਬਿਊਟੀ ਚੈੱਕ ਕਰ ਸਕਦੇ ਆ, ਥਣ ਥੁਣ ਚੈੱਕ ਕਰੋ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ। ਵੇਂਸ ਮੂੰਹ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀ ਆ। ਦੁੱਧ ਇਹ ਵੀ ਵੀਹ ਤੋਂ ਬਾਹਰ ਖੁੱਲਾ ਪਾ ਦੂਗੀ, ਪਰ ਆਪਾਂ ਵੀਹ ਕਿਲੋ ਕਹਿ ਕੇ ਦੇਵਾਂਗੇ। ਪਿੱਠ ਪੁੜਾ ਚੈੱਕ ਕਰ ਸਕਦੇ ਆ, ਬਹੁਤ ਸੋਹਣਾ। ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਆ ਨੇੜ ਤੋਂ ਤੁਹਾਨੂੰ ਥਣਾਂ ਦਾ ਗੈਪ ਦਿਖਾ ਦਿੰਦੇ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ। ਇਹਦਾ ਵੀ ਨਾਰਮਲ ਪ੍ਰਾਈਸ ਹੀ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਤਿੰਨਾਂ ਜਰਸੀਆਂ ਚੋਂ ਕੋਈ ਵੀ ਜਰਸੀ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ ਛਿਆਸੀ ਨੌਂ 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 ਸੱਤ ਦੋ ਅੱਠ। ਸਾਰੇ ਮੇਰੇ ਵੀਰਾਂ ਦਾ ਵੀਡੀਓ ਨੂੰ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ ਵੈਰੀ ਮੱਚ।